ਸ਼ਲੋਕ ਮਹੱਲਾ ਤੀਜਾ। ਜਗਤ ਅਗਿਆਨੀ ਅੰਧ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦਾ ਮੁਕਾਬਲਾ ਸ਼ਾਂਤ ਰਸ ਵਿੱਚ ਰਹਿ ਕੇ ਕਰਨ ਵਾਸਤੇ, ਜ਼ਾਲਮਾਂ ਦੀ ਈਨ ਨੂੰ ਨਾ ਮੰਨਣਾ, ਗੁਰਸਿੱਖਾਂ ਨੂੰ ਸਬਕ ਸਿਖਾਉਣ ਵਾਸਤੇ, ਪਰਮੇਸ਼ਰ ਦੀ ਜੋ ਰਜ਼ਾ ਹੈ ਉਹਦੇ 'ਚ ਪ੍ਰਸੰਨ ਹੋ ਕੇ ਖਿੜੇ ਮੱਥੇ ਰਹਿਣ ਦੀ ਜਾਚ ਦੱਸਣ ਵਾਸਤੇ, ਗਰੀਬ ਨਵਾਜ ਜੀ ਨੂੰ ਦੁਨੀਆ ਦੇ ਝਗੜਿਆਂ ਨੂੰ ਮੇਟ ਕੇ ਪਰਮੇਸ਼ਰ ਦੇ ਰਾਹ 'ਚ ਤੋਰਨ ਵਾਸਤੇ, ਦੁਨੀਆ ਦੇ ਮਾਮੂਲੀ ਮਾਮੂਲੀ ਜਿਹੜੇ ਝਗੜੇ ਬੜੇ ਬੜੇ ਫਸਾਦ ਬਣੇ ਹੋਏ ਸੀ, ਉਹਨਾਂ ਨੂੰ ਸਹਿਜੇ ਆਪਣੀ ਕਿਰਪਾ ਨਾਲ ਸੱਚੇ ਪਾਤਸ਼ਾਹ ਮਿਟਾ ਕੇ ਸਭਨਾਂ ਨੂੰ ਸ਼ਾਂਤ ਰਸ 'ਚ ਲੀਨ ਕਰਨ ਵਾਸਤੇ ਜੇ ਸਤਿਗੁਰੂ ਜੀ ਨੇ ਉਪਕਾਰ ਕੀਤੇ ਹਨ, ਉਹ ਸਤਿਗੁਰਾਂ ਦੇ ਉਪਕਾਰ ਕੋਈ ਸਾਧ ਸੰਗਤ ਜੀ ਲੋਕਾਂ ਤੋਂ ਲੁਕੇ ਛਿਪੇ ਹੋਏ ਨਹੀਂ। ਮੀਆਂ ਮੀਰ ਵਰਗੇ ਗੁਰੂ ਸਾਹਿਬ ਦੇ ਜਿਹੜੇ ਸਾਰੇ ਉਸ ਵੇਲੇ ਤੁਰਕਾਨੇ ਦੇ ਪੀਰ ਸਨ, ਉਹ ਸਤਿਗੁਰਾਂ ਦੇ ਸਾਧਕ ਸਿੱਖ ਬਣ ਗਏ ਅਤੇ ਮੁਰੀਦ ਬਣ ਕੇ ਸਤਿਗੁਰੂ ਦੇ ਚਰਨਾਂ ਨੂੰ ਚੁੰਮਦੇ ਰਹੇ। ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਦੋਂ ਮਹਾਰਾਜ ਸਾਹਿਬ ਲਾਹੌਰ ਵਿੱਚ ਆਉਂਦੇ, ਲੈਣ ਵਾਸਤੇ ਆਪ ਜਾਂਦੇ, ਸਾਰੇ ਮੁਸਲਮਾਨ ਵੇਖ ਕੇ ਹੈਰਾਨ ਹੋ ਜਾਂਦੇ। ਇੱਕ ਵਾਰੀ ਦੀ ਗੱਲ ਹੈ ਸਾਧ ਸੰਗਤ ਜੀ, ਇਹ ਜਿਹੜੇ ਮੁਸਲਮਾਨ ਸਨ ਇਹ ਸਾਰੇ ਬੜਾ ਇਹਦਾ ਮੀਆਂ ਮੀਰ ਦਾ ਉਪਕਾਰ ਪਿਆਰ ਕਰਦੇ ਸੀ, ਪਾਲਕੀ 'ਚ ਸਵਾਰ ਰੱਖਦੇ ਸੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਲਾਹੌਰ ਵਿੱਚ ਆਏ ਹਨ, ਮੀਆਂ ਮੀਰ ਮਹਾਰਾਜ ਸਾਹਿਬ ਦੀ ਪਾਲਕੀ ਦੇ ਨਾਲ ਨਾਲ ਪੈਦਲ ਤੁਰ ਕੇ ਆਇਆ। ਗਰੀਬ ਨਵਾਜ ਜਿਸ ਵੇਲੇ ਉਤਰੇ, ਗੁਰੂ ਸਾਹਿਬ ਦੇ ਚਰਨਾਂ ਨੂੰ ਝਾੜਿਆ, ਪ੍ਰੇਮ ਦੇ ਨਾਲ ਗੁਰੂ ਸਾਹਿਬ ਦੇ ਚਰਨਾਂ ਨੂੰ ਚੁੰਮਿਆ, ਪ੍ਰੇਮ ਦੇ ਨਾਲ ਸਤਿਗੁਰੂ ਜੀ ਨੂੰ ਉੱਚੇ ਸਿੰਘਾਸਨ ਤੇ ਬਿਠਾ ਕੇ ਦਰਸ਼ਨ ਨੀਵਾਂ ਹੋ ਕੇ ਕਰ ਰਿਹਾ। ਉਸ ਸਮੇਂ ਵਿੱਚ ਸ਼ਾਹਜਹਾਂ ਜਿਹੜਾ ਯੁਵਰਾਜ ਸੀ, ਗੱਦੀ ਦਾ ਮਾਲਕ ਨਹੀਂ ਸੀ ਹੋਇਆ, ਇਹ ਵੀ ਅਹਿਲਕਾਰਾਂ ਦੇ ਮੁੰਡਿਆਂ ਨਾਲ ਪੀਰ ਦੀ ਜ਼ਿਆਰਤ ਕਰਨ ਗਿਆ। ਅੱਗੇ ਪੀਰ ਗੁਰੂ ਸਾਹਿਬ ਦੇ ਥੱਲੇ ਬੈਠਾ ਹੈ ਤੇ ਗੁਰੂ ਸਾਹਿਬ ਪਲੰਘ ਤੇ ਬੈਠੇ ਹਨ ਲਾਹੌਰ ਵਿੱਚ। ਵੇਖ ਕੇ ਦਿਲ ਵਿੱਚ ਨਫ਼ਰਤ ਕੀਤੀ ਇਸ ਨੇ, ਕਹਿਣ ਲੱਗਾ ਵੇਖੋ ਇਹ ਪੀਰ ਜਿਹੜਾ ਤੁਰਕਾਂ ਦੇ ਸਾਡੇ ਮੱਝ ਵਿੱਚ ਰਖਣਾ ਪਾਉਂਦਾ, ਫਰਕ ਪਾਉਂਦਾ ਹੈ, ਇਹ ਹਿੰਦ ਦੇ ਪੀਰ ਗੁਰੂ ਨੂੰ ਉੱਚੇ ਥਾਂ ਬਿਠਾਇਆ ਹੈ, ਜਿਹਦੇ ਅੱਗੇ ਅਸੀਂ ਬਾਦਸ਼ਾਹ ਵੀ ਜਾ ਕੇ ਝੁਕਦੇ ਹਾਂ, ਉਹ ਆਪ ਨੀਵੇਂ ਥਾਂ ਬੈਠਾ ਹੈ। ਇਹ ਆਪੋ ਵਿੱਚ ਹੀ ਗੱਲਾਂ ਕਰ ਰਿਹਾ ਹੈ। ਉਹ ਮੀਆਂ ਮੀਰ ਨੇ ਇਹਦੇ ਦਿਲ ਦੀ ਗੱਲ ਨੂੰ ਸਮਝ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਗਰੀਬ ਨਵਾਜ ਇੱਥੋਂ ਸੱਤਵੇਂ ਸਮੁੰਦਰ ਵਿੱਚ ਟਟੀਹਰੀ ਦੇ ਜਿਹੜੇ ਬੱਚੇ ਹੈ, ਉਹ ਸਮੁੰਦਰ ਨੇ ਚੜ੍ਹ ਕੇ ਆਪਦੇ ਹੰਕਾਰ ਨਾਲ ਰੇਤੀ ਵਿੱਚੋਂ ਜਿਹੜੇ ਆਂਡੇ ਸੀ ਟਟੀਰੀ ਦੇ, ਉਹ ਗਰੀਬ ਨਵਾਜ਼ ਜੀ ਵਿੱਚ ਨਹਿਰ ਦੇ ਡੋਬ ਲਏ ਹੈ। ਉਹਦੀ ਬਾਬਤ ਕੋਈ ਆਪ ਨੂੰ ਉਪਾਅ ਕਰਨਾ ਚਾਹੀਦਾ। ਸੁਣ ਕੇ ਗੁਰੂ ਅਰਜਨ ਸਾਹਿਬ ਜੀ ਬੁੱਕਲ ਵਿੱਚ ਹੱਥ ਪਾਈ ਬੈਠੇ ਸਨ। ਬੁੱਕਲ ਚੋਂ ਹੱਥ ਕੱਢ ਕੇ ਸਤਿਗੁਰੂ ਜੀ ਕਹਿੰਦੇ, ਮੀਆਂ ਮੀਰ ਜੀ, ਆਹ ਵੇਖੋ ਸਾਡੀ ਹੱਥ ਵਿੱਚ ਹੈ, ਇਹ ਸਮੁੰਦਰ ਨੂੰ ਕਿਵੇਂ ਡੋਬ ਸਕਦਾ। ਸੁਣ ਕੇ ਸ਼ਾਹਜਹਾਂ ਹੈਰਾਨ ਹੋ ਗਿਆ, ਕਹਿੰਦਾ ਸੱਤਾਂ ਸਮੁੰਦਰਾਂ ਤੋਂ ਪਾਰ ਸਾਡੀ ਫੌਜ ਹੀ ਨਹੀਂ ਜਾ ਸਕਦੀ, ਜੇ ਫੌਜ ਜਾਵੇ ਫਿਰ ਟਟੀਰੀ ਦੇ ਆਂਡਿਆਂ ਨੂੰ ਕਿਵੇਂ ਬਚਾ ਸਕਦੀ ਹੈ? ਇਹਨਾਂ ਨੇ ਆਪਦੀ ਬੁੱਕਲ ਵਿੱਚੋਂ ਕੱਢ ਕੇ ਵਿਖਾਤੇ ਹੈ। ਇਹ ਤਾਂਹੀਏ ਸਾਡਾ ਪੀਰ ਵੱਡਾ ਇਹਨਾਂ ਦੇ ਅੱਗੇ ਝੁਕਦਾ ਹੈ ਨਾ, ਵੇਖ ਕੇ ਸ਼ਰਮਿੰਦਾ ਹੋ ਗਿਆ। ਇਹ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਕੁਦਰਤੀ ਸਹਿਜ ਮਤੇ ਦੇ ਹੁਨਰ, ਜਿਨ੍ਹਾਂ ਨੂੰ ਵੇਖ ਕੇ ਸਾਰੀ ਦੁਨੀਆ ਨੂੰ ਝੁਕਣਾ ਪੈਂਦਾ ਸੀ। ਪਰ ਫਿਰ ਅਜਰ ਇੰਨਾ ਜਰਿਆ, ਤਪੀਆਂ ਲੋਹਾਂ ਤੇ ਬੈਠ ਕੇ ਵੀ ਕੋਈ ਸਰਾਫ ਨਹੀਂ ਦਿੱਤਾ। ਗਰਮ ਰੇਤਾ ਪੈਂਦਿਆਂ ਹੋਇਆ ਉੱਪਰ ਦੀਆਂ ਦੇਗਾਂ 'ਚ ਬੈਠ ਕੇ ਵੀ ਕੋਈ ਕਿਸੇ ਪ੍ਰਕਾਰ ਦਾ ਕਿਸੇ ਨੂੰ ਥੋੜੇ ਲਫ਼ਜ਼ ਵੀ ਨਹੀਂ ਕਿਹਾ। ਇਹ ਹੈ ਗੁਰੂ ਸਾਹਿਬ ਦੀ ਸ਼ਾਂਤੀ, ਇਹ ਹੈ ਸਤਿਗੁਰੂ ਦੇ ਕਾਰਨਾਮੇ, ਜਿਨ੍ਹਾਂ ਨੂੰ ਵੇਖ ਕੇ ਸਾਰੀ ਦੁਨੀਆ ਨੂੰ ਸਤਿਗੁਰਾਂ ਦੇ ਚਰਨਾਂ ਤੇ ਝੁਕਣਾ ਪੈਂਦਾ। ਸਾਹਿਬ ਸੰਗਤ ਜੀ, ਉਹ ਉਪਕਾਰੀ ਸਤਿਗੁਰੂ ਦੇ ਉਪਕਾਰ ਇੱਕ ਜ਼ਬਾਨ ਕੀ ਕਥਨ ਕਰ ਸਕਦੀ ਹੈ? ਸ਼ੇਸ਼ ਨਾਗ ਵਰਗੇ ਵੀ ਅੰਤ ਨਹੀਂ ਪਾ ਸਕਦੇ। ਸਰਸਤੀ ਆਦਿ ਕੋਈ ਲੱਖਾਂ ਵਕਤੇ ਬਣ ਜਾਣ ਤਾਂ ਵੀ ਗੁਰੂ ਦੇ ਇੱਕ ਗੁਣ ਨੂੰ ਵੀ ਪੂਰਾ ਬਿਆਨ ਨਹੀਂ ਕਰ ਸਕਦੇ। ਉਹ ਸਤਿਗੁਰੂ ਕਰਨ ਕਾਰਨ ਸਮਰੱਥ ਹੈ। ਤੁਮਰੀ ਗਤ ਮੈਂ ਤੁਮ ਹੀ ਜਾਣੇ, ਆਪ ਦੀ ਗਤ ਨੂੰ ਮਹਾਰਾਜ ਆਪ ਹੀ ਜਾਣਦੇ ਹਨ। ਪਰਉਪਕਾਰੀ ਸਤਿਗੁਰੂ ਉਹ ਜ਼ੁਲਮ ਦਾ ਰਾਜ ਨਾਸ਼ ਕਰਨ ਵਾਸਤੇ ਪਹਿਲਾਂ ਕੁਰਬਾਨੀ ਦਿੱਤੀ ਹੈ। ਸਤਿਗੁਰੂ ਜੀ ਨੇ ਜਿਹੜਾ ਬਾਬਰ ਨੂੰ ਕੈਦੀ ਛੱਡਣੇ ਤੋਂ ਉਹਨਾਂ ਵਾਸਤੇ ਬਖਸ਼ਿਸ਼ ਕੀਤੀ ਸੀ ਵੀ ਜਿੰਨਾ ਚਿਰ ਨਿਆਂ ਕਰੋਗੇ ਓਨਾ ਚਿਰ ਬਾਦਸ਼ਾਹੀ ਰਹੇਗੀ, ਜਿਸ ਵੇਲੇ ਨਿਆਂ ਛੱਡ ਦੋਗੇ ਸੀਸ ਦੇ ਕੇ ਲੈ ਲਾਂਗੇ। ਉਹ ਬਚਨ ਪੂਰਾ ਕਰਨ ਵਾਸਤੇ ਪਹਿਲਾਂ ਗੁਰੂ ਅਰਜਨ ਸਾਹਿਬ ਨੇ ਸ਼ਹਾਦਤ ਦਿੱਤੀ ਹੈ। ਸਾਹਿਬ ਸੰਗਤ ਜੀ, ਉਹ ਸਤਿਗੁਰੂ ਅੰਤਰਜਾਮੀ ਦੇ ਉਪਕਾਰਾਂ ਦਾ ਅੰਤ ਨਹੀਂ ਆਉਂਦਾ। ਹੁਣ ਸੁਣੋ ਗੁਰੂ ਮਹਾਰਾਜ ਸਾਹਿਬ ਜੀ ਦਾ, ਕੱਲ੍ਹ ਨੂੰ ਸ਼ਹੀਦੀ ਗੁਰਪੁਰਬ ਹੈ। ਗੁਰਮੁਖ ਆਪੋ ਆਪਣੇ ਪਿਆਰ ਨਾਲ ਆਪਣੀ ਸਰਧਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਣਗੇ, ਜਿਵੇਂ ਜਿਵੇਂ ਮਹਾਰਾਜ ਬਖਸ਼ਿਸ਼ ਕਰਨਗੇ। ਕੱਲ੍ਹ ਨੂੰ ਸ਼ਾਮ ਦੇ ਵਕਤ ਇਤਿਹਾਸ ਦੀ ਕਥਾ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਬਾਬਤ ਸੁਣਾਵਾਂਗੇ ਅਤੇ ਸਵੇਰ ਦੇ ਦੀਵਾਨ 'ਚ ਵੀ ਕਥਾ ਤੇ ਹੋਰ ਪ੍ਰੇਮੀ ਜੋ ਬੋਲਣਾ ਚਾਹਣ ਬੋਲ ਸਕਣਗੇ। ਇਸ ਪ੍ਰਕਾਰ ਗੁਰਪੁਰਬ ਪਿਆਰ ਦੇ ਨਾਲ ਆਪਾਂ ਮਨਾਉਣਾ ਹੈ। ਹੁਣ ਸਤਿਗੁਰੂ ਜੀ ਦੀ ਅੰਮ੍ਰਿਤ ਰੂਪ ਇਹ ਸ਼ਬਦ ਸ੍ਰੀ ਮੁਖਵਾਕ ਤੀਜੇ ਪਾਤਸ਼ਾਹ ਜੀ ਜਿਵੇਂ ਬਚਨ ਕਹਿ ਰਹੇ ਹੋ ਆਪਾਂ ਸੁਣੀਏ।
ਸ਼ਲੋਕ ਮਹੱਲਾ ਤੀਜਾ। ਜਗਤ ਅਗਿਆਨੀ ਅੰਧ ਹੈ।
ਸੋ ਸਾਧ ਸੰਗਤ ਜੀ, ਹਜ਼ੂਰ ਫਰਮਾਉਂਦੇ ਗੁਰੂ ਅਮਰਦਾਸ ਸਾਹਿਬ ਜੀਆਂ ਨੂੰ ਤਾਰਨ ਵਾਸਤੇ ਬੈਠ ਕੇ ਗੋਇੰਦਵਾਲ ਸਾਹਿਬ ਚ ਗੋਬਿੰਦਵਾਲ ਗੋਬਿੰਦਪੁਰੀ ਸਮ ਜਲਮ ਤੀਰ ਵਿਪਾਸ ਬਨਾਇਓ, ਜਿੱਥੇ ਬਿਆਸਾ ਦੇ ਕਿਨਾਰੇ ਤੇ ਬੈਕੁੰਠ ਦੀ ਨਿਆਈ ਸ੍ਰੀ ਗੋਬਿੰਦਵਾਲ ਸਾਹਿਬ ਮਹਾਰਾਜ ਰਚਿਆ ਹੈ। ਇੱਥੇ ਬੈਠੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਹਨ। ਕਹਿੰਦੇ ਹਨ 18ਵੇਂ ਸ਼ਲੋਕ ਵਿੱਚ,
ਜਗਤ ਅਗਿਆਨੀ ਅੰਧ ਹੈ।
ਇਹ ਭਾਈ ਜਗਤ ਜਿਹੜਾ ਸੰਸਾਰ ਹੈ, ਜੈ ਉਤਪਤੀ ਵਾਲਾ ਤੇ ਗਤ ਨਾਸ ਵਾਲਾ, ਜੋ ਨਾਸ ਤੇ ਉਤਪੰਨ ਹੋਣ ਵਾਲਾ ਹੈ, ਹਰ ਵਕਤ ਆਵਾਗੌਣ 'ਚ ਪਿਆ ਹੋਇਆ, ਇਹ ਜਗਤ ਗਿਆਨ ਕਰਕੇ ਅੰਨਾ ਹੋ ਰਿਹਾ ਹੈ। ਇਹਦੇ ਅੰਦਰ ਵਿਚਾਰ ਰੂਪੀ ਨੇਤਰ ਨਹੀਂ ਹਨ, ਭਰਮ ਦੇ ਫੋਲੇ ਪਏ ਹੋਏ ਹਨ।
ਦੂਜੈ ਭਾਇ ਕਰਮ ਕਮਾਏ।
ਉਹ ਦਵੈਤ ਭਾਜ ਪਏ ਹੋਏ ਸਕਾਮ ਕਰਮਾਂ ਨੂੰ ਕਮਾਉਂਦੇ ਜੇ ਚੰਗੇ ਕੰਮ ਕਰਦੇ ਆ। ਕਾਮਨਾ ਤੋਂ ਬਿਨਾਂ ਕਿਸੇ ਨੂੰ ਪਾਣੀ ਦਾ ਉਂਝਲ ਵੀ ਨਹੀਂ ਦੇਖ ਸਕਦੀ, ਕੋਈ ਨਾ ਕੋਈ ਕਾਮਨਾ ਹੀ ਰੱਖਦੇ ਹੈ। ਨਿਸ਼ਕਾਮ ਹੋ ਕੇ ਕਰਨ ਤਾਂ ਇਹਨਾਂ ਹਿਰਦਾ ਸੁੱਧ ਹੋ ਜੇ, ਵਾਹਿਗੁਰੂ ਦੀ ਪ੍ਰਾਪਤੀ ਹੋ ਜੇ। ਸਤਿਗੁਰਾਂ ਨੇ ਕਿਹਾ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹ ਨਿਸ਼ਕਾਮੀ ਨਹੀਂ ਰਹਿੰਦੇ, ਕਾਮਨਾ ਦੇ ਮਾਰੇ ਹੋਏ ਬੱਧੇ ਹੋਏ ਤੁਰੇ ਫਿਰਦੇ ਹੈ। ਉਹ ਕਾਮਨਾ ਦਾ ਫਲ ਜੇ ਚੰਗੇ ਕੰਮ ਕਰਦੇ ਹੈ ਤਾਂ ਸਵਰਗ ਆਦਿਕਾਂ ਦੇ ਸੁੱਖ ਮਿਲ ਜਾਂਦੇ ਹੈ, ਜੇ ਭੈੜੇ ਕੰਮ ਕਰਦੇ ਨਿਖਿੱਧ ਕੰਮ ਤਾਂ ਨਰਕਾਂ ਨੂੰ ਭੋਗਣਾ ਪੈਂਦਾ ਹੈ। ਇਉਂ ਜਗਤ ਜਿਹੜਾ ਹੈ ਅਗਿਆਨ ਕਰਕੇ ਅੰਧਾ ਹੋ ਰਿਹਾ ਹੈ।
ਦੂਜੈ ਭਾਇ ਕਰਮ ਕਮਾਏ।
ਦੁਆਇਤ ਭਾਜ ਪਏ ਹੋਏ, ਦੁਬਿਧਾ ਵਿੱਚ ਪਏ ਹੋਏ ਕਰਮਾਂ ਦੇ ਤਾਈਂ ਘੁਮਾਉਂਦੇ ਹਨ। ਵਿਧੀ ਨਿਖੇਧ ਕਾਮਕ ਇਸੇ ਪ੍ਰਕਾਰ ਸਾਹਿਬ ਸੰਗਤ ਜੀ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਆਦਿਕ ਨਿਖਿੱਧ ਆਦਿ ਕਰਮਾਂ ਨੂੰ ਕਮਾਉਂਦੇ ਹਨ।
ਦੂਜੈ ਭਾਇ ਜੇਤੇ ਕਰਮ ਕਰੇ।
ਦੁਆਇਤ ਭਾਵ ਵਿੱਚ ਲੱਗੇ ਹੋਏ ਜਿੰਨੇ ਵੀ ਵਿਧ ਨਿਖੇਧ ਰੂਪ ਕਰਮਾਂ ਨੂੰ ਕਰਦੇ ਆ,
ਦੁਖ ਲੱਗੈ ਤਨ ਧਾਇ।
ਇਹਨਾਂ ਨੂੰ ਜੰਮਣ ਮਰਨ ਦਾ ਦੁੱਖ ਸਰੀਰ ਵਿੱਚ ਧਾਉਂਦੇ ਰਹਿੰਦੇ ਆ। ਮਾਤਾ ਦੇ ਗਰਭ ਵਿੱਚ ਆਉਂਦੇ ਆ, ਫਿਰ ਸਰੀਰ ਧਾਰਦੇ ਆ, ਫਿਰ ਸਰੀਰ ਤੋਂ ਧਾਉਂਦੇ ਆ, ਪਰਲੋਕ ਨੂੰ ਜਾਣਾ ਪੈਂਦਾ। ਇਉਂ ਤਨਾਂ ਵਿੱਚ ਧਾਉਣ ਦਾ ਹਰ ਵਕਤ ਦੁੱਖ ਲੱਗਾ ਰਹਿੰਦਾ। 84 ਲੱਖ ਜੂਨ ਦੇ ਸਰੀਰਾਂ 'ਚ ਧੌਣੀ ਬਣੀ ਰਹਿੰਦੀ ਇਹਨਾਂ ਦੀ।
ਗੁਰ ਪ੍ਰਸਾਦੀ ਸੁਖ ਊਪਜੈ।
ਇਹ ਭਾਈ ਸਤਿਗੁਰਾਂ ਦੀ ਕਿਰਪਾਲਤਾ ਜਿਨ੍ਹਾਂ ਤੇ ਹੋਈ ਹੈ, ਉਹਨਾਂ ਗੁਰਮੁਖਾਂ ਨੂੰ ਸੁੱਖ ਪ੍ਰਗਟ ਹੁੰਦਾ ਹੈ। ਗੁਰਾਂ ਦੀ ਕਿਰਪਾ ਕਿੰਨਾਂ ਤੇ ਹੈ?
ਜਾਂ ਗੁਰ ਕਾ ਸ਼ਬਦ ਕਮਾਏ।
ਜਾਂ ਭਾਈ ਇਹ ਗੁਰੂ ਸਾਹਿਬ ਦਾ ਸ਼ਬਦ ਕਮਾਉਂਦੇ ਆ ਜਿਹੜੇ, ਉਹਨਾਂ ਨੂੰ ਸੁੱਖ ਉਤਪੰਨ ਹੁੰਦਾ ਹੈ।
ਸੱਚੀ ਬਾਣੀ ਕਰਮ ਕਰੇ।
ਸਤਿਗੁਰੂ ਜੀ ਸ਼ਬਦ ਕੀ ਹੈ? ਮਹਾਰਾਜ ਕਹਿੰਦੇ ਸੱਚੀ ਜਿਹੜੀ ਗੁਰਾਂ ਦੀ ਬਾਣੀ ਹੈ, ਇਹਦੇ ਅਨੁਸਾਰ ਜੋ ਦੱਸੇ ਹੋਏ ਕਰਮ ਹਨ, ਗੁਰਮੁਖ ਨਾਮਦਾਨ ਇਸ਼ਨਾਨ, ਉਹਨਾਂ ਨੂੰ ਨਿਸ਼ਕਾਮ ਹੋ ਕੇ ਕਰੇ।
ਅਨਦਿਨ ਨਾਮ ਧਿਆਏ।
ਮਹਾਰਾਜ ਸਾਨੂੰ ਸਮਝ ਨਹੀਂ ਪਈ ਕਰਮ ਕਿਹੜੇ ਕਰੇ। ਮਹਾਰਾਜ ਕਹਿੰਦੇ ਰਾਤ ਨੇ ਭਾਈ ਨਾਮ ਨੂੰ ਧਿਆਉਣਾ ਕਰੇ, ਕਰਮ ਕਰੇ।
ਨਾਨਕ ਜਿਤ ਆਪੇ ਲਾਏ ਤਿਤ ਲੱਗੇ।
ਅਤੇ ਉਹ ਫਿਰ ਕਿਸੇ ਤੇ ਨਫ਼ਰਤ ਵੀ ਕਰਦੇ ਆ ਕਿ ਮਹਾਰਾਜ ਕਹਿੰਦੇ ਕੀ ਨਫ਼ਰਤ ਉਹਨਾਂ ਨੂੰ ਕਰਨੀ ਹੈ ਭਾਈ, ਉਹਨਾਂ ਤਾਂ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਹੋ ਗਈ ਹੈ। ਉਹ ਜਾਣਦੇ ਆ ਜਿਸ ਪਾਸੇ ਮਹਾਰਾਜ ਸਾਹਿਬ ਜੀ ਨੇ ਇਹਨਾਂ ਦੇ ਕਰਮਾਂ ਦੇ ਅਨੁਸਾਰ ਕਰਮ ਫਲ ਪ੍ਰਦਾਤੇ ਲਾਏ ਹੈ, ਉਹ ਉਸ ਪਾਸੇ ਲੱਗੇ ਹੋਏ ਹੈ।
ਕਹਿਣਾ ਕਿਛੂ ਨਾ ਜਾਏ।
ਉਹ ਕਿਸੇ ਨੂੰ ਮੰਦਾ ਚੰਗਾ ਨਹੀਂ ਕਹਿੰਦੇ। ਉਹ ਕਹਿੰਦੇ ਸਾਨੂੰ ਭਾਈ ਕਹਿਣਾ ਨਹੀਂ ਕੁਝ ਜਾਣਦਾ, ਅਸੀਂ ਤਾਂ ਜਾਣਦੇ ਹੀ ਨਹੀਂ ਕੁਛ, ਸਾਥੋਂ ਕੁਛ ਕਿਹਾ ਹੀ ਨਹੀਂ ਜਾਂਦਾ। ਅੰਤਰਜਾਮੀ ਆਪ ਹੀ ਜਾਣਦਾ, ਜਿਹਦੇ ਕਰਮ ਕਰਦੇ ਉਹ ਜਿਹਾ ਫਲ ਉਹਨੂੰ ਦੇਣਾ ਹੈ। ਇਹ ਮਸਤ ਹੋ ਕੇ ਮਹਾਰਾਜ ਜੀ ਜੁੜੇ ਰਹਿੰਦੇ ਹੈ।
ਮਹੱਲਾ ਤੀਜਾ। ਹਮ ਘਰ ਨਾਮ ਖਜ਼ਾਨਾ ਸਦਾ ਹੈ।
ਹੇ ਸਤਿਗੁਰੂ, ਆਪ ਦੇ ਘਰ ਵਿੱਚ ਕਿਹੜੀ ਚੀਜ਼ ਦਾ ਖਜ਼ਾਨਾ ਹੈ? ਤਾਂ ਗਰੀਬ ਨਵਾਜ ਫਰਮਾਉਂਦੇ ਹਨ, ਮਹਾਰਾਜ ਰਾਤ ਨੂੰ ਪਾਣੀ ਦੇ ਘੜੇ ਵੀ ਮੁਧਿਆ ਦਿਆ ਕਰਦੇ ਕਿ ਸਵੇਰ ਵਾਸਤੇ ਜਮ੍ਹਾਂ ਨਹੀਂ ਰੱਖਣੇ, ਸਵੇਰੇ ਫਿਰ ਪਰਮੇਸ਼ਰ ਬਖਸ਼ਿਸ਼ ਕਰੇਗਾ। ਇਸ ਪ੍ਰਕਾਰ ਮਹਾਰਾਜ ਕਹਿੰਦੇ, ਹੇ ਪਿਆਰਿਓ,
ਹਮ ਘਰ ਨਾਮ ਖਜ਼ਾਨਾ ਸਦਾ ਹੈ।
ਸਾਡੇ ਘਰ ਸਤਸੰਗਤ ਵਿੱਚ ਨਾਮ ਦਾ ਖਜ਼ਾਨਾ ਹਮੇਸ਼ਾ ਹੈ
ਭਗਤ ਭਰੇ ਭੰਡਾਰਾ।
ਅਤੇ ਗੁਰਸਿੱਖਾਂ ਦੇ ਹਿਰਦੇ ਭਗਤੀ ਦੇ ਨਾਲ ਹਿਰਦੇ ਰੂਪੀ ਭੰਡਾਰੇ ਭਰੇ ਹੋਏ ਆ ਲਵਾ ਲਵ ਗੁਣਾਂ ਨਾਲ।
ਸਤਿਗੁਰ ਦਾਤਾ ਜੀ ਕਾ।
ਇਹ ਭਾਈ ਸਤਿਗੁਰੂ ਨਾਨਕ ਦੇਵ ਜੀ ਦਾਤੇ ਜੀਵਨ ਮੁਕਤੀ ਦੇ ਹੈ, ਜੀਆਂ ਨੂੰ ਜੀ ਦਾਨ ਦੇਣ ਵਾਲੇ ਹਨ।
ਸਦ ਜੀਵੈ ਦੇਵਨਹਾਰਾ।
ਅਸੀਂ ਅਸੀਸਾਂ ਦਿੰਦੇ ਹਾਂ ਕਿ ਸਤਿਗੁਰੂ ਸਦਾ ਜਿਉਂਦੇ ਰਹੋ, ਸਦਾ ਆਪ ਉਹ ਜੀ ਦਾਨ ਦੀਆਂ ਦਾਤਾਂ ਦੇਣ ਵਾਲੇ ਹੋ।
ਅਨਦਿਨ Kirtan ਸਦਾ ਕਰਹਿ।
ਹੇ ਭਾਈ ਗੁਰਸਿੱਖ ਇੱਕ ਕੰਮ ਕਰਦੇ ਹੈ, ਰਾਤ ਨੇ ਪਰਮੇਸ਼ਰ ਦਾ ਜਸ ਕਰਦੇ ਰਹਿੰਦੇ ਹਨ।
ਗੁਰ ਕੈ ਸ਼ਬਦ ਅਪਾਰਾ।
ਉਹ ਮਹਾਰਾਜ ਸਦਾ ਕਿਹੜਾ Kirtan ਕਰਦੇ ਆ? ਕਿਸੇ ਆਦਮੀ ਦੀ ਵਡਿਆਈ ਕਰਦੇ ਆ? ਮਹਾਰਾਜ ਕਹਿੰਦੇ ਨੇ ਗੁਰਾਂ ਦੇ ਸ਼ਬਦ ਦੁਆਰਾ ਅਪਾਰਾ ਪ੍ਰਕਿਰਤੀ ਤੋਂ ਪਾਰ ਤੋਂ ਜੋ ਰਹਿਤ ਹੈ, ਪ੍ਰਕਿਰਤੀ ਦੇ ਪਾਰ ਉਸ ਪਰਮੇਸ਼ਰ ਦਾ ਗੁਰਾਂ ਦੇ ਸ਼ਬਦ ਕਰਕੇ Kirtan ਕਰਦੇ ਰਹਿੰਦੇ ਸਦਾ ਵਾਸਤੇ।
ਸ਼ਬਦ ਗੁਰੂ ਕਾ ਸਦ ਉਚਰਹਿ।
ਉਹ ਮਹਾਰਾਜ ਜੀ ਸੁਤੇ ਜੇ ਗੱਲਾਂ ਬਾਤਾਂ ਕਰਦੇ ਫੇਰ ਤਾਂ ਗੱਲਾਂ ਕਰਦੇ ਹੋਣਗੇ ਆਪਦੀ ਵਡਿਆਈ ਦੀਆਂ। ਕਹਿੰਦੇ ਨਹੀਂ, ਉਹਨਾਂ ਦੇ ਅੰਦਰ ਭਾਈ ਸੁਭਾਅ ਹੀ ਨਹੀਂ ਆਪਣੀ ਵਡਿਆਈ ਕਰਨ ਦਾ। ਉਹ ਤਾਂ ਗੁਰੂ ਸਾਹਿਬ ਦਾ ਸ਼ਬਦ ਹੀ ਹਰ ਵਕਤ ਉਚਾਰਦੇ ਰਹਿੰਦੇ ਆ, ਜੇ ਸੁਤੇ ਵੀ ਬਚਨ ਕਰਦੇ ਆ।
ਜੁਗ ਜੁਗ ਵਰਤਾਵਣ ਹਾਰਾ।
ਇਹ ਗੁਰੂ ਸਾਹਿਬ ਦਾ ਸ਼ਬਦ ਕੈਸਾ ਗੁਰੂ ਹੈ, ਇਹ ਜੁਗਾਂ ਜੁਗਾਂ 'ਚ ਜਿਵੇਂ ਲਾਂਗਰੀ ਪ੍ਰਸਾਦਾ ਵਰਤਾਉਣ ਵਾਲਾ ਹੈ, ਜਿਵੇਂ ਭੰਡਾਰੀ ਭੋਜਨ ਵਰਤਾਉਣ ਵਾਲਾ ਹੈ, ਜਿਵੇਂ ਖਜ਼ਾਨਚੀ ਖਜ਼ਾਨਾ ਵਰਤਾਉਣ ਵਾਲਾ ਹੁੰਦਾ ਹੈ, ਐ ਜੁਗਾਂ ਜੁਗਾਂ 'ਚ ਗੁਰੂ ਕਾ ਸ਼ਬਦ ਹੈ। ਗੁਰੂ ਸਾਰਿਆਂ ਨੂੰ ਨਾਮ ਦੀ ਵਰਤੋਂ ਵਰਤਾਉਣ ਵਾਲਾ, ਮੁਕਤੀ ਸ਼ਲੋਕ ਸਮੀਪ ਸਰੂਪ ਸੁਜੁਜ ਕੈਵਲ ਆਦਿਕ ਮੁਕਤੀਆਂ ਦੇ ਦਾਨ ਨੂੰ ਵਰਤਾਉਣ ਵਾਲੇ ਸੱਚੇ ਪਾਤਸ਼ਾਹ ਦਾ ਸ਼ਬਦ ਐਸਾ ਹੈ, ਇਹ ਦਾਤਾ ਹੈ।
ਇਹੋ ਮਨੂਆ ਸਦਾ ਸੁਖ ਵਸੈ।
ਉਹਨਾਂ ਮਹਾਂਪੁਰਖਾਂ ਦਾ ਮਨ ਜਿਨ੍ਹਾਂ ਦੇ ਅੰਦਰ ਸ਼ਬਦ ਗੁਰੂ ਦੇ ਅੰਦਰ ਨਿਸ਼ਚਾ ਹੈ, ਉਹਨਾਂ ਦਾ ਮਨ ਸਦਾ ਸੁਖ ਸਰੂਪ ਵਿੱਚ ਵਸਦਾ ਹੈ।
ਸਹਜੇ ਕਰੇ ਵਾਪਾਰਾ।
ਸੁਤੇ ਹੀ ਆਪ ਜਪਦੇ ਆ, ਹੋਰਨਾਂ ਨੂੰ ਜਪਾਉਂਦੇ ਆ। ਇਹ ਵਪਾਰ ਕਰਦੇ ਰਹਿੰਦੇ, ਹੰਗਤਾ ਨਹੀਂ ਕਿ ਮੇਰੇ ਇੰਨੇ ਚੇਲੇ ਬਣ ਗਏ, ਮੈਂ ਇਹਨਾਂ ਦੇ ਕੰਨਾਂ 'ਚ ਮੰਤਰ 500 ਨੂੰ ਮਾਲਾ ਮੈਂ ਦੇ ਆਇਆ, ਹੁਣ ਇਹ ਮੇਰਾ ਉਪਦੇਸ਼ ਕਮਾਉਣਗੇ, ਮੈਨੂੰ ਪੁੰਨ ਹੋਊ, ਜਿਹੜਾ ਭਜਨ ਕਰਨਗੇ ਉਹ ਮੈਨੂੰ ਫਲ ਮਿਲੂਗਾ। ਇਉਂ ਨਹੀਂ, ਉਹ ਜਾਣਦੇ ਹਨ।
ਸਹਿਜੇ ਕਰੇ ਵਾਪਾਰਾ।
ਸ਼ਾਂਤੀਪੂਰਵਕ ਵਪਾਰ ਨਾਮ ਜਪਣਾ ਜਪਾਉਣ ਦਾ ਕਰਦੇ ਹੈ।
ਅੰਤਰ ਗੁਰ ਗਿਆਨ ਹਰ ਰਤਨ ਹੈ।
ਉਹਨਾਂ ਦੇ ਅੰਦਰ ਗੁਰੂ ਸਾਹਿਬ ਦਾ ਗਿਆਨ ਹਰੀ ਰੂਪ ਜੋ ਰਤਨ ਅਮੋਲਕ ਹੈ, ਗੁਰਾਂ ਦੇ ਗਿਆਨ ਕਰਕੇ, ਉਪਰੋਹ ਗਿਆਨ ਕਰਕੇ ਉਹ ਅੰਦਰ ਉਹਨਾਂ ਦੇ ਸਾਖਿਆਤ ਹੈ।
ਮੁਕਤ ਕਰਾਵਨ ਹਾਰਾ।
ਮਹਾਰਾਜ ਸਾਹਿਬ ਆਪ ਹੀ ਸਾਰਿਆਂ ਪਿਆਰਿਆਂ ਨੂੰ ਮੁਕਤ ਕਰਨ ਵਾਲਾ ਹੈ। ਗੁਰਾਂ ਦਾ ਗਿਆਨ ਹੀ ਸਾਰਿਆਂ ਦੀ ਕਲਿਆਣ ਕਰਨ ਵਾਲਾ ਹੈ। ਹਰੀ ਦਾ ਨਾਮ ਹੀ ਰਤਨ ਹੈ ਉਹਨਾਂ ਦੇ ਹਿਰਦੇ ਜੜਿਆ ਹੋਇਆ। ਅੰਦਰ ਗੁਰੂ ਸਾਹਿਬ ਦੇ ਗਿਆਨ ਹਰ ਵਕਤ ਹੈ ਕਿ ਗੁਰੂ ਦਾ ਸ਼ਬਦ ਹੋਣਾ ਜਿਹੜਾ ਹਰੀ ਦਾ ਨਾਮ ਰਤਨ, ਇਹ ਸਭ ਨੂੰ ਮੁਕਤ ਕਰਾਉਣ ਵਾਲਾ ਹੈ।
ਨਾਨਕ ਜਿਸਨੂੰ ਨਜ਼ਰ ਕਰੇ ਸੋ ਪਾਏ,
ਇਹ ਭਾਈ ਸਤਿਗੁਰੂ ਅਮਰਦਾਸ ਜੀ ਕਹਿੰਦੇ, ਜਿਨ੍ਹਾਂ ਤੇ ਮਹਾਰਾਜ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹੈ, ਉਹ ਸਤਿਗੁਰਾਂ ਦੇ ਪਾਸੋਂ ਅੰਮ੍ਰਿਤ ਨਾਮ ਨੂੰ ਪਾਉਂਦਾ ਹੈ।
ਸੋ ਹੋਵੈ ਦਰ ਸਚਿਆਰਾ।
ਉਹ ਭਾਈ ਦਰਗਾਹ ਸਾਹਿਬ ਸੰਗਤ ਵੀ ਸੱਚ ਦੀ ਪ੍ਰਾਪਤੀ ਵਾਲਾ, ਦਰ ਸੰਸਾਰ ਅੰਦਰ ਵੀ, ਦਰਗਾਹ ਵਿੱਚ ਵੀ, ਸੱਚਖੰਡ 'ਚ ਵੀ, ਦਰ ਗਿਆਨ ਵਿੱਚ ਵੀ ਸੱਚ ਦੀ ਪ੍ਰਾਪਤੀ ਵਾਲਾ ਹੁੰਦਾ ਹੈ।
ਪੌੜੀ। ਧੰਨ ਧੰਨ ਸੋ ਗੁਰ ਸਿੱਖ ਕਹੀਐ,
ਧੰਨ ਉਹ ਗੁਰੂ ਸਾਹਿਬ ਦੇ ਸਿੱਖ ਹਨ, ਧੰਨ ਉਹ ਗੁਰੂ ਨਾਨਕ ਸਾਹਿਬ ਜੀ ਗੁਰੂ ਹਨ, ਉਹ ਸਿੱਖ ਕਹੀਦੇ ਹਨ।
ਜੋ ਸਤਿਗੁਰ ਚਰਨੀ ਜਾਏ ਪਿਆ।
ਜਿਹੜਾ ਸਿੱਖ ਆਪਣੀ ਕਰਾਮਾਤ ਨੂੰ, ਆਪਣੀਆਂ ਸਿੱਧੀਆਂ ਨੂੰ, ਆਪਣੀਆਂ ਰਿੱਧੀਆਂ ਨੂੰ, ਆਪਣੀਆਂ ਨਿਧੀਆਂ ਨੂੰ ਹੰਕਾਰ ਛੱਡ ਕੇ, ਆਪਣੀ ਕਮਾਈ ਦਾ, ਆਪਣੇ ਸਾਧਨਾਂ ਦਾ ਮਾਣ ਛੱਡ ਕੇ, ਸਭ ਕੁਝ ਬਣਤ ਛੱਡ ਕੇ ਸਤਿਗੁਰੂ ਸਾਹਿਬ ਦੇ ਚਰਨੀ ਜਾ ਕੇ ਪੈ ਗਿਆ। ਆਪ ਸਕਾ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਤ ਧਿਆਵੈ।
ਧੰਨ ਧੰਨ ਸੋ ਗੁਰ ਸਿੱਖ ਕਹੀਐ,
ਧੰਨ ਉਹ ਗੁਰੂ ਸਾਹਿਬ ਦੇ ਧੰਨਤਾ ਦੇ ਯੋਗ, ਉਹਦੇ ਮਾਤਾ, ਉਹਦੇ ਪਿਤਾ, ਧੰਨ ਉਹ ਗੁਰੂ ਸਾਹਿਬ ਦਾ ਸਿੱਖ ਕਹੀਦਾ ਹੈ।
ਜਿਨ ਹਰ ਨਾਮਾ ਮੁਖ ਰਾਮ ਕਹਿਆ।
ਜਿਨ੍ਹਾਂ ਨੂੰ ਭਾਈ ਹਰੀ ਦੇ ਹਰੇਕ ਨਾਮਾਂ ਵਿੱਚੋਂ ਮੁਖੋਂ ਰਮੰਤੀ ਰਾਮ ਰਮਿਆ ਹੋਇਆ ਜੋ ਪਰਮੇਸ਼ਰ ਹੈ, ਉਹਦੇ ਨਾਮ ਨੂੰ ਗੁਰਮਤਿ ਦੁਆਰਾ ਉਚਾਰਨ ਕੀਤਾ ਕਿਹਾ ਹੈ।
ਧੰਨ ਧੰਨ ਸੋ ਗੁਰ ਸਿੱਖ ਕਹੀਐ,
ਧੰਨਤਾ ਦੇ ਯੋਗ ਗੁਰੂ ਸਾਹਿਬ ਦਾ ਸਿੱਖ ਕਹੀਦਾ ਹੈ।
ਜਿਸ ਹਰ ਨਾਮ ਸੁਣਿਐ ਮਨ ਆਨੰਦ ਭਇਆ।
ਜਿਸ ਨੂੰ ਪਰਮੇਸ਼ਰ ਦਾ ਨਾਮ ਸੁਣ ਕੇ ਮਨ 'ਚ ਆਨੰਦ ਖਿੜ ਗਿਆ, ਚਿੱਤ ਬੜੇ ਆਨੰਦ ਦੇ ਸਮੇਤ ਹੋ ਗਿਆ, ਪੂਰਨ ਸੁਖ ਪ੍ਰਾਪਤ ਹੋ ਗਿਆ ਜਿਸ ਨੂੰ।
ਧੰਨ ਧੰਨ ਸੋ ਗੁਰ ਸਿੱਖ ਕਹੀਐ,
ਫਿਰ ਭਾਈ ਉਹ ਵੀ ਗੁਰਸਿੱਖ ਧੰਨਤਾ ਦੇ ਯੋਗ ਕਹੀਦਾ ਹੈ।
ਜਿਨ ਸਤਿਗੁਰ ਸੇਵਾ ਕਰ ਹਰ ਨਾਮ ਲਿਆ।
ਜਿਨ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰਕੇ ਸਤਿਗੁਰਾਂ ਨੂੰ ਪ੍ਰਸੰਨ ਕਰ ਲਿਆ, ਪ੍ਰਸੰਨ ਕਰਕੇ ਪਰਮੇਸ਼ਰ ਦਾ ਨਾਮ ਸਤਿਗੁਰਾਂ ਦੇ ਪਾਸੋਂ ਲੈ ਲਿਆ ਹੈ, ਜਿਨ੍ਹਾਂ ਨੂੰ ਪ੍ਰਾਪਤ ਕਰ ਲਿਆ।
ਤਿਸ ਗੁਰ ਸਿੱਖ ਕਉ ਹਉ ਸਦਾ ਨਮਸਕਾਰੀ।
ਉਸ ਗੁਰੂ ਸਾਹਿਬ ਦੇ ਸਿੱਖ ਨੂੰ ਤਾਂ ਅਸੀਂ ਸਦਾ ਹੀ ਭਾਈ ਬੰਦਨਾ ਕਰਦੇ ਹਾਂ।
ਜੋ ਗੁਰ ਕੈ ਭਾਣੈ ਗੁਰ ਸਿੱਖ ਚੱਲਿਆ।
ਜਿਹੜਾ ਗੁਰੂ ਸਾਹਿਬ ਦੀ ਰਜ਼ਾ ਵਿੱਚ ਗੁਰੂ ਕਾ ਸਿੱਖ ਬਣ ਕੇ ਚੱਲਿਆ ਹੈ, ਉਸ ਗੁਰਸਿੱਖ ਤੋਂ ਅਸੀਂ ਸਦਾ ਬੰਦਨਾ ਕਰਦੇ ਹਾਂ, ਨਮਸਕਾਰ ਕਰਦੇ ਹਾਂ।
ਸ਼ਲੋਕ ਮਹੱਲਾ ਤੀਜਾ। ਮਨ ਹਠ ਕਿਨੈ ਨਾ ਪਾਇਓ,
ਹਜ਼ੂਰ ਫਰਮਾਉਂਦੇ ਹਨ, ਸੁਣੋ ਹੇ ਭਾਈ,
ਮਨ ਹਠ ਕਿਨੈ ਨਾ ਪਾਇਓ।
ਬੜੇ ਲੋਕ ਯਤਨ ਕਰਦੇ ਆ ਕਿ ਅਸੀਂ ਪਰਮੇਸ਼ਰ ਨੂੰ ਪਾ ਲਈਏ। ਜਿੰਨਾ ਚਿਰ ਭਾਈ ਮਨ ਦਾ ਹੱਥ ਨਹੀਂ ਮੁੜਦਾ, ਗੁਰੂ ਸਾਹਿਬ ਦੀ ਮੱਤ ਹਿਰਦੇ 'ਚ ਨਹੀਂ ਆਉਂਦੀ, ਓਨਾ ਚਿਰ ਮਨ ਦੇ ਹੱਥ ਕਰਕੇ ਕਿਸੇ ਨੂੰ ਪਰਮੇਸ਼ਰ ਦੇ ਕੰਦ ਨੂੰ ਨਹੀਂ ਪਾਇਆ ਹੈ।
ਸਭ ਥੱਕੇ ਕਰਮ ਕਮਾਏ।
ਸਾਰੇ ਲੋਕ ਕਰਮ ਕਾਂਡ ਨੂੰ ਕਰਕੇ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਕਰਕੇ ਥੱਕ ਚੁੱਕੇ ਹਨ। ਹੱਥ ਕਰਕੇ ਕਿਸੇ ਨੂੰ ਪਰਮੇਸ਼ਰ ਦੀ ਨਹੀਂ ਪ੍ਰਾਪਤੀ ਕੀਤੀ।
ਮਨ ਹਠ ਸਭ ਥੱਕੇ ਕਰਮ ਕਮਾਏ।
ਸਾਰੇ ਕਰਮ ਕਾਂਡ ਆਦਿਕਾਂ ਨੂੰ ਨਿਤ ਨਿਮਿਤ ਕਰਮ ਕੇ ਥੱਕ ਗਏ ਹਨ।
ਮਨ ਹਠ ਭੇਖ ਕਰ ਭਰਮ ਦੇ,
ਮਨ ਦੇ ਹਾਰ ਨਾਲ ਕਈ ਦੇਸ਼ ਛੱਡ ਜਾਂਦੇ ਹੈ, ਸਾਧਾਂ ਦਾ ਭੇਖ ਧਾਰ ਕੇ ਭਰਮ ਦੇ ਵਿਚਰਦੇ ਫਿਰਦੇ ਦੁਨੀਆ 'ਚ।
ਦੁਖ ਪਾਇਆ ਦੂਜੈ ਭਾਇ।
ਦੂਜੀਆਂ ਚੀਜ਼ਾਂ 'ਚ ਪ੍ਰੇਮ ਕਰਨੇ ਕਰਕੇ ਸਾਧ ਸੰਗਤ ਜੀ ਜੰਮਣ ਮਰਨ ਦਾ ਦੁੱਖ ਹੀ ਪਾਇਆ ਹੈ, ਸੁੱਖ ਨਹੀਂ ਉਹਨਾਂ ਨੂੰ ਪ੍ਰਾਪਤ ਹੋਇਆ।
ਰਿੱਧ ਸਿੱਧ ਸਭ ਮੋਹ ਹੈ,
ਕਈ ਕਹਿੰਦੇ ਸਾਧਾਂ ਦੀ ਚੁਟਕੀ ਜਿਹੜੀ ਹੈ, ਇਹ ਜਿਨ੍ਹਾਂ ਨੂੰ ਨਹੀਂ ਪੁੱਤਰ ਮਿਲਦੇ ਨੂੰ ਪੁੱਤਰ ਦੇ ਦਿੰਦੀ ਹੈ, ਮੁਕੱਦਮੇ ਜਿਤਾ ਦਿੰਦੀ ਹੈ। ਇਹੀਆਂ ਜਿਹੀਆਂ ਜਿਹੜੀਆਂ ਗੱਲਾਂ ਮਾਰਦੇ ਆ ਮਹਾਰਾਜ ਕਹਿੰਦੇ ਹਨ,
ਰਿੱਧ ਸਿੱਧ ਸਭ ਮੋਹ ਹੈ।
ਇਹ ਰਿੱਧੀਆਂ ਅੰਨ ਨੂੰ ਮੁੱਕਣ ਨਾ ਦੇਣਾ, ਬਾਹਰੋਂ ਵਧਾ ਕੇ ਦਿਖਾ ਦੇਣਾ, ਰਿੱਧ ਸਿੱਧੀਆਂ ਗੁਪਤ ਪ੍ਰਗਟ ਹੋ ਕੇ ਬਹਿ ਜਾਣਾ, ਇਹ ਵੀ ਮੋਹ ਅਗਿਆਨ ਹੀ ਹੈ। ਮਹਾਰਾਜ ਸਾਹਿਬ ਕਹਿੰਦੇ ਅਗਿਆਨ ਕਰਕੇ ਹਨ।
ਨਾਮ ਨਾ ਵਸੈ ਮਨ ਆਏ।
ਕਹਿਣ ਭਾਈ ਉਹ ਅੰਮ੍ਰਿਤ ਛਕਣ ਵਾਲਿਆਂ ਨੂੰ ਕਿਹਾ ਨਹੀਂ ਸਾਧੂ ਸਿੰਘ,
ਰਿੱਧ ਸਿੱਧ ਸਭ ਮੋਹ ਹੈ,
ਰਿੱਧ ਸਿੱਧ ਸਭ ਮੋਹ ਹੈ, ਰਿੱਧੀਆਂ ਤੇ ਸਿੱਧੀਆਂ ਸਭ ਮੋਹ ਅਗਿਆਨ ਹੀ ਹੈ।
ਨਾਮ ਨਾ ਵਸੈ ਮਨ ਆਏ।
ਮੋਹ ਪੈਦਾ ਕਰਦੀਆਂ ਮਾਇਆ ਦਾ ਰਿੱਧੀਆਂ ਸਿੱਧੀਆਂ। ਰਿੱਧੀਆਂ ਸਿੱਧੀਆਂ ਵਾਲੇ ਮੋਹੇ ਜਾਂਦੇ ਵੀ ਇੰਨੇ ਮੇਰੇ ਚੇਲੇ ਬਣ ਗਏ, ਇੰਨੇ ਮੇਰੇ ਚਾਟੜੇ ਬਣ ਗਏ, ਇੰਨਿਆਂ ਨੂੰ ਮੈਨੂੰ ਮਾਇਆ ਦੇ ਦਿੱਤੀ ਹੈ, ਇੰਨਿਆਂ ਤੋਂ ਮੈਂ ਕਾਰ ਲੈਣੀ ਹੈ। ਇਹ ਮੋਹ ਹੀ ਪੈਦਾ ਕਰੀ ਰਿੱਧੀਆਂ ਸਿੱਧੀਆਂ।
ਨਾਮ ਨਾ ਵਸੈ ਮਨ ਆਏ।
ਉਸ ਪੁਰਖ ਦੇ ਅੰਦਰ ਰਿੱਧੀਆਂ ਸਿੱਧੀਆਂ ਜਿਹੜਾ ਫਸਿਆ ਹੋਇਆ ਹੈ, ਅੰਮ੍ਰਿਤ ਨਾਮ ਨਹੀਂ ਮਨ ਚ ਆ ਕੇ ਵਸ ਸਕਦਾ।
ਗੁਰ ਸੇਵਾ ਤੇ ਮਨ ਨਿਰਮਲ ਹੋਵੈ,
ਇਹ ਤਾਂ ਭਾਈ ਰਿੱਧੀਆਂ ਸਿੱਧੀਆਂ ਦੀ ਇੱਛਾ ਛੱਡੇ, ਸਤਿਗੁਰਾਂ ਦੀ ਸੇਵਾ ਕਰੇ ਨਿਸ਼ਕਾਮ ਹੋ ਕੇ, ਤਾਂ ਮਨ ਨਿਰਮਲ ਸਿੱਧ ਹੁੰਦਾ ਹੈ।
ਅਗਿਆਨ ਅੰਧੇਰਾ ਜਾਏ।
ਫਿਰ ਅਗਿਆਨ ਦਾ ਹਨੇਰਾ ਉਹਨਾਂ ਪੁਰਖਾਂ ਦੇ ਅੰਦਰੋਂ ਚਲਿਆ ਜਾਂਦਾ ਹੈ।
ਨਾਮ ਰਤਨ ਘਰ ਪ੍ਰਗਟ ਹੋਆ,
ਉਹਨਾਂ ਦੇ ਅੰਦਰ ਨਾਮ ਰੂਪੀ ਰਤਨ ਘਰ ਹਿਰਦੇ ਦੇ ਅੰਦਰ ਪ੍ਰਗਟ ਹੋਇਆ ਹੈ।
ਨਾਨਕ ਸਹਿਜ ਸਮਾਏ।
ਸਤਿਗੁਰੂ ਜੀ ਕਹਿੰਦੇ ਨੇ ਸਹਿਜੇ ਸ਼ਾਂਤੀ ਪੂਰਵਕ ਉਹ ਪਰਮੇਸ਼ਰ 'ਚ ਸਮਾ ਜਾਂਦੇ ਹੈ।
ਗਿਆਨੀ ਗੁਰਬਚਨ ਸਿੰਘ ਜੀ, ਗੋਲਕ ਸ਼ਾਇਦ ਬਣ ਚੁੱਕੀ ਹੈ। ਚਲੋ
ਨਾਨਕ ਸਹਿਜ ਸਮਾਏ।
ਸੁਤੇ ਹੀ ਵਾਹਿਗੁਰੂ ਦੇ ਸਰੂਪ ਵਿੱਚੋਂ ਮਹਾਰਾਜ ਕਹਿੰਦੇ ਸਮਾ ਜਾਂਦੇ ਹਨ।
ਮਹੱਲਾ ਤੀਜਾ। ਸਬਦੈ ਸਾਦ ਨ ਆਇਓ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਸ਼ਬਦ ਦਾ ਰਸ ਨਹੀਂ ਨਾ ਪ੍ਰਾਪਤ ਹੋਇਆ, ਆ ਕੇ ਕਮਾਈ ਨਹੀਂ ਕੀਤੀ, ਸ਼ਬਦ ਗੁਰਾਂ ਦੇ ਉਪਦੇਸ਼ ਦਾ ਰਸ ਨਹੀਂ ਆਇਆ ਜਿਸ ਨੂੰ,
ਨਾਮ ਨਾ ਲੱਗੋ ਪਿਆਰ,
ਉਹਨਾਂ ਨਾਮੀ ਪਰਮੇਸ਼ਰ 'ਚ ਪਿਆਰ ਨਹੀਂ ਲੱਗਾ ਤੇ ਮਹਾਰਾਜ ਦੇ ਨਾਮ ਵਿੱਚ ਵੀ ਪਿਆਰ ਨਹੀਂ ਲੱਗਾ ਹੈ।
ਰਸਨਾ ਫਿੱਕਾ ਬੋਲਣਾ,
ਰਸਨਾ ਕਰਕੇ ਕਹਿੰਦੇ ਜੀ ਅਸੀਂ ਜਪਦੇ ਹਾਂ, ਹਰ ਰੋਜ਼ ਅਜਾਬਾ ਅਜਾਬ ਕਰਦੇ ਹਾਂ, ਸਾਡੇ ਹੱਥ 'ਚ ਗੋਮੁਖੀ ਫੜੀ ਹੋਈ ਹੈ। ਇਸ ਪ੍ਰਕਾਰ ਫਿੱਕੇ ਬੇਰਸੀ ਦੇ ਗੱਲਾਂ ਹੀ ਬੋਲਦੇ ਆ, ਕਿਸੇ ਨੂੰ ਸਰਾਫ ਦੇ ਦਿੰਦੇ ਆ, ਕਿਸੇ ਨੂੰ ਕਹਿੰਦੇ ਤੇਰਾ ਮੁਕੱਦਮਾ ਜਿਤਾ ਦਿੰਦੇ ਆ।
ਨਿਤ ਨਿਤ ਹੋਏ ਖੁਆਰ।
ਨਿਤਾ ਕਰਕੇ ਵਿਸ਼ਿਆਂ 'ਚ, ਪੂਜਾ ਪ੍ਰਤਿਸ਼ਠਾ 'ਚ, ਲੋਭ ਵਿੱਚ ਖਰਾਬ ਹੁੰਦੇ ਹਨ।
ਨਾਨਕ ਕਿਰਤ ਪੈ ਕਮਾਵਣਾ,
ਹਜ਼ੂਰ ਕਹਿੰਦੇ ਉਹਨਾਂ ਨੇ ਜਿਹੜੇ ਕਿਰਤ ਕੀਤੇ ਆ ਨਾ ਇਹ ਦੁਬਿਧਾ ਵਾਲੇ, ਇਹ ਉਹਨਾਂ ਦੇ ਮੱਥੇ ਤੇ ਪੈ ਗਏ ਆ। ਉਹੀ ਜੀ ਕਮਾਈ ਕਰਦੇ, ਜਿਹੀ ਜੀ ਵਾਸਨਾ ਉਹ ਜਿਹਾ ਫਲ ਉਹਨਾਂ ਨੂੰ ਮਿਲਦਾ, ਉਹੀ ਕੰਮ ਆਉਣੀ ਹੈ ਨਾ ਜਿਹੜੀ ਕਿਰਤ ਕੀਤੀ ਹੋਈ ਹੈ। ਇਸ ਕਰਕੇ ਕਵੀ ਵਿੱਚ ਹੀ ਆਉਣਾ ਉਹਨਾਂ ਨੇ।
ਕੋਈ ਨਾ ਮੇਟਣ ਹਾਰ।
ਉਹਨੂੰ ਮਿਟਾਉਣ ਵਾਲਾ ਕੌਣ ਹੈ? ਕੀਤੇ ਜੇ ਆਪ ਕਰਮ ਹੈ, ਉਹਨੂੰ ਫਲ ਇਹਨਾਂ ਨੂੰ ਆਪ ਭੋਗਣਾ ਪੈਣਾ ਹੈ।
ਪੌੜੀ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ।
ਸਤਿਗੁਰੂ ਸਾਹਿਬ ਮਿਟਾਉਣ ਵਾਲੇ ਜੇ ਸ਼ਰਨ ਪੈ ਜਾਣ, ਪਰ ਸ਼ਰਨ ਉਹ ਪੈਂਦੇ ਨਹੀਂ, ਆਪਦੇ ਹੰਕਾਰ 'ਚ ਪਏ ਹੋਏ ਆ।
ਪੌੜੀ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ,
ਧੰਨ ਧੰਨ ਸਤਿਪੁਰਖ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ ਕਿਹਾ ਨਾ ਗੁਰੂ ਰਾਮਦਾਸ ਸਾਹਿਬ ਜੀ, ਸਤਿਪੁਰਖ ਨੂੰ ਜਾਣਨ ਵਾਲੇ ਗੁਰੂ ਅਰਜਨ ਸਾਹਿਬ ਨੂੰ ਕਹੇ ਹੈ। ਸੋ ਇੱਥੇ ਸਤਿਪੁਰਖ ਅਕਾਲ ਪੁਰਖ ਹੀ ਸਾਡਾ ਗੁਰੂ ਹੈ, ਕਹਿ ਰਹੇ ਹਨ।
ਜਿਤ ਮਿਲੇ ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ,
ਸਤ ਤੇ ਤ੍ਰਈ ਕਾਲ ਵਾਦ ਤਿੰਨ ਸਕੱਤੂ, ਉਹ ਤਿੰਨਾਂ ਕਾਲਾਂ 'ਚ ਨਾਸ ਨਹੀਂ ਹੁੰਦਾ। ਅਤੇ ਪੁਰਖ ਜੋ ਪੂਰਨ ਹੈ, ਸਾਰਿਆਂ ਗਾਂ ਦੀ ਵਿਆਪਕ ਹੈ ਤੇ ਸਤ ਸਰੂਪ ਹੈ, ਉਹ ਸਤਿਪੁਰਖ ਅਕਾਲ ਪੁਰਖ ਸਾਡਾ ਸਤਿਗੁਰੂ ਹੈ। ਜਿਵੇਂ ਗੁਰੂ ਨਾਨਕ ਜੀ ਨੇ ਸੱਚਖੰਡ ਵਿੱਚ ਸਤਿਗੁਰੂ ਅਕਾਲ ਪੁਰਖ ਨੂੰ ਜਾ ਕੇ ਧਾਰਿਆ, ਉਹ ਧਰਨਾ ਸਾਡਾ ਸਤਿਪੁਰਖ ਦਾ ਰੂਪ ਗੁਰੂ ਨਾਨਕ ਸਾਹਿਬ ਸਤਿਗੁਰੂ ਸਾਡੇ,
ਜਿਤ ਮਿਲਿਆ ਹਮ ਕਉ ਸਾਂਤ ਆਈ।
ਜਿਨ੍ਹਾਂ ਸਤਿਗੁਰਾਂ ਨਾਲ ਮਿਲ ਕਰਕੇ ਸਾਨੂੰ ਸ਼ਾਂਤੀ ਪ੍ਰਾਪਤ ਹੋਈ ਹੈ, ਸਾਰੀਆਂ ਵਾਸ਼ਨਾ ਮਿਟ ਗਈਆਂ ਹਨ।
ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ,
ਧੰਨ ਸਤਿਗੁਰੂ ਸਤਿਪੁਰਖ ਅਕਾਲ ਪੁਰਖ ਦਾ ਰੂਪ ਸਤਿਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਸਾਹਿਬ ਜੀ, ਸਤਿਗੁਰੂ ਅਮਰਦਾਸ ਸਾਹਿਬ ਸਾਡੇ,
ਜਿਤ ਮਿਲਿਆ ਹਮ ਹਰ ਭਗਤ ਪਾਈ।
ਜਿਨ੍ਹਾਂ ਨਾਲ ਮਿਲ ਕੇ ਅਸੀਂ ਅਕਾਲ ਪੁਰਖ ਦੀ ਭਗਤੀ ਪ੍ਰਾਪਤ ਕੀਤੀ ਹੈ।
ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ।
ਮਹਾਰਾਜ ਭਗਤੀ ਕਰਾਉਣੇ ਕਰਕੇ ਸਤਿਗੁਰਾਂ ਨੂੰ ਲਫ਼ਜ਼ ਵਰਤਦੇ ਆ, ਹੈ ਤਾਂ ਅਕਾਲ ਪੁਰਖ ਸਰੂਪ ਹੀ ਮਹਾਰਾਜ। ਧੰਨ ਧੰਨ ਸਤਿਗੁਰੂ ਜੀ ਭਗਤੀ ਨੂੰ ਦ੍ਰਿੜਾਉਣ ਵਾਲੇ, ਭਗਤ ਬਣਾਉਣ ਵਾਲੇ ਸਤਿਗੁਰੂ ਸਾਡੇ।
ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ।
ਜਿਨ੍ਹਾਂ ਦੀ ਸੇਵਾ ਕਰਕੇ ਅਸੀਂ ਪਰਮੇਸ਼ਰ ਦੇ ਨਾਮ ਵਿੱਚ ਬਿਰਤੀ ਨੂੰ ਜੋੜਨਾ ਕੀਤਾ, ਬ੍ਰਹਮਾਕਾਰ ਕੀਤਾ, ਇਸ ਕਰਕੇ ਭਗਤੀ ਰੂਪ ਵੀ ਆਪ ਹੀ ਪ੍ਰਗਟ ਹਨ।
ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ।
ਧੰਨ ਸਤਿਗੁਰੂ ਬ੍ਰਹਮ ਗਿਆਨੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ।
ਜਿਨ ਵੈਰੀ ਮਿੱਤਰ ਹਮ ਕੋ ਸਭ ਸਮ ਦ੍ਰਿਸ਼ਟ ਦਿਖਾਈ।
ਧੰਨ ਗੁਰੂ ਸਾਹਿਬ ਜੀ, ਜਿਨ੍ਹਾਂ ਨੂੰ ਵੈਰੀ ਬੈਰ ਕਰਨ ਵਾਲੇ, ਮਿੱਤਰ ਪਿਆਰ ਕਰਨ ਵਾਲਿਆਂ 'ਚ ਸਮਤਾ ਵਾਲੀ ਦ੍ਰਿਸ਼ਟੀ, ਏਕਤਾ ਵਾਲੀ ਦ੍ਰਿਸ਼ਟੀ ਸਾਨੂੰ ਪ੍ਰਗਟ ਕਰਕੇ ਦਿਖਾਤੀ।
ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ।
ਧੰਨ ਸਤਿਗੁਰੂ ਸਾਡੇ ਮਿੱਤਰ ਸੱਜਣ ਲੋਕ ਪਰਲੋਕ ਦੇ ਪਿਆਰੇ
ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ।
ਮਿੱਤਰ, ਇਸ ਕਰਕੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨਾਲ ਸਾਡੀ ਪ੍ਰੀਤੀ ਬਣਾਤੀ। ਇਹ ਗੁਣਾਂ ਦੇ ਕਟਾਖ ਵਿਖਾਏ ਹੈ ਤਾਂ ਸਤਿਪੁਰਖ ਰੂਪੀ।